ਕੁਲਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਰਾਉ ਕੇ।
ਸੋ ਤੁਸੀਂ ਆਪਣੀ ਗਵਾਹੀ ਦੇ ਵਿੱਚ ਇਹ ਲਿਖਵਾਇਆ ਬੇਟਾ ਕਿ ਲਗਾਤਾਰ ਇੱਕ ਮਹੀਨੇ ਤੋਂ ਸਾਡਾ ਕੋਈ ਵੀ ਕੰਮ ਨਹੀਂ ਚੱਲ ਰਿਹਾ ਸੀ, ਕਿਸੇ ਵੀ ਕੰਮ 'ਚ ਕੋਈ ਬਰਕਤ ਨਹੀਂ ਮਿਲ ਰਹੀ ਸੀ। ਜਦੋਂ ਵਿਸ਼ਵਾਸ ਨਾਲ ਰੱਬ ਦੇ ਦਾਸ ਕੋਲ ਪ੍ਰਾਰਥਨਾਵਾਂ ਕਰਵਾਈਆਂ ਤਾਂ ਪ੍ਰਭੂ ਨੇ ਸਾਡੇ ਬੰਦ ਕੰਮ ਖੋਲ੍ਹ ਦਿੱਤੇ ਔਰ ਸਾਡੇ ਸਾਰੇ ਹੁਣ ਵਧੀਆ ਕੰਮ ਹੋ ਰਹੇ ਨੇ ਔਰ ਅਸੀਂ ਪ੍ਰਭੂ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਪਰਮੇਸ਼ਰ ਦੇ ਭਵਨ ਤੋਂ ਵੀ ਖੁਸ਼ ਹਾਂ। ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯਿਸੂ ਮਸੀਹ ਦੀ। ਸੋ ਬੇਟਾ, ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਹੋ ਸੁਣਨ ਵਾਲਿਆਂ ਨੂੰ?
ਅਸੀਂ ਕਹਿਣਾ ਚਾਹੁੰਦੇ ਹਾਂ, ਪ੍ਰਭੂ ਨੇ ਵਧੀਆ ਕੰਮ ਸਾਡਾ ਚਲਾਇਆ। ਰੱਬ ਦੇ ਦਾਸ ਕੋਲੋਂ ਪ੍ਰਾਰਥਨਾ ਕਰਵਾਈ ਸੀ, ਵਿਸ਼ਵਾਸ ਕੀਤਾ ਸੀ, ਪ੍ਰਭੂ ਨੇ ਵਧੀਆ ਕੰਮ ਚਲਾਇਆ ਸਾਡਾ।
ਹੁਣ ਵਧੀਆ ਚੱਲ ਪਿਆ?
ਹਾਂਜੀ।
ਖੁਸ਼ ਹੋ?
ਹਾਂਜੀ।
ਪੂਰੀ ਤਰ੍ਹਾਂ?
ਹਾਂਜੀ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯਿਸੂ ਮਸੀਹ ਦੀ। ਹਾਲੇਲੂਇਆ।